ਅੱਜ ਵਾਰਡ ਨੰਬਰ ਚੌਦਾਂ ਪਹੁੰਚੇ ਹੋ।
ਅੱਜ ਵਾਰਡ ਨੰਬਰ ਚੌਦਾਂ ਦੇ ਜਿਹੜੀ ਸਾਡੇ ਲੋਕਾਂ ਦੀ ਡਿਮਾਂਡ ਸੀ ਕਿ ਲੋਕਾਂ ਦੇ ਸਾਡੇ ਪਾਰਕ ਬਣਾ ਕੇ ਦਿੱਤਾ ਜਾਵੇ ਖਟੀਕ ਮੁਹੱਲਾ ਦੇ ਵਿੱਚ, ਤਾਂ ਸੋਲਾਂ ਲੱਖ ਦੀ ਲਾਗਤ ਦੇ ਨਾਲ ਪਾਰਕ ਦਾ ਕੰਮ ਸ਼ੁਰੂ ਕਰਵਾਇਆ ਗਿਆ ਹੈ। ਔਰ ਨਾਲ ਹੀ ਨਾਲ ਜਿਹੜਾ ਅ, ਧਰਮਸ਼ਾਲਾ ਦੀ ਡਿਮਾਂਡ ਹੈ ਲੋਕਾਂ ਦੀ, ਅਗਲੇ ਇੱਕ ਹਫ਼ਤੇ ਦੇ ਵਿੱਚ ਉਹ ਵੀ ਕੰਮ ਸ਼ੁਰੂ ਕਰਵਾ ਦਿੱਤਾ ਜਾਊਗਾ, ਤਕਰੀਬਨ ਵੀਹ ਲੱਖ ਉਹਦੇ ਤੇ ਖਰਚ ਆਊਗਾ। ਤਾਂ ਜਿੰਨੇ ਵੀ ਕੰਮ ਸ਼ਹਿਰ ਦੇ ਵਿੱਚ ਨੇ, ਅਸੀਂ ਹਰ ਰੋਜ਼ ਹੁਣ ਕੰਮ ਜਿਹੜੇ ਸ਼ੁਰੂਆਤ ਕਰਾਵਾਂਗੇ। ਤੁਸੀਂ ਦੇਖੋਗੇ ਹਰ ਰੋਜ਼ ਨਵੇਂ ਤੋਂ ਨਵਾਂ ਜਿਹੜਾ ਕੰਮ ਹੈ ਸ਼ਹਿਰ ਦੇ ਵਿੱਚ ਸ਼ੁਰੂ ਹੋ ਰਿਹਾ ਹੈ ਤੇ ਜਿਹੜੇ ਮੁਕੰਮਲ ਹੋਣਗੇ ਕੰਮ ਅਗਲੇ ਛੇ ਮਹੀਨਿਆਂ ਦੇ ਵਿੱਚ। ਜਿੰਨੇ ਕੰਮ ਨੇ ਸ਼ਹਿਰ ਦੇ ਵਿੱਚ ਪੈਂਡਿੰਗ, ਉਹ ਸਾਰੇ ਅਸੀਂ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਅਸੀਂ ਪੂਰੇ ਕਰਾਂਗੇ। ਔਰ ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਕਿਸੇ ਦੀ ਵੀ ਕੋਈ ਸਮੱਸਿਆ ਹੈ ਮੇਰੇ ਤੱਕ ਲੈ ਕੇ ਆਓ, ਜੋ ਵੀ ਸਮੱਸਿਆ ਹੈ ਕਿਸੇ ਦੀ ਨਾਲ ਦੀ ਨਾਲ ਮੈਂ ਹੱਲ ਕਰਾਂਗਾ। ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਉਹ ਸਮੱਸਿਆ ਤੁਹਾਡਾ ਹੱਲ ਕੀਤਾ ਜਾਵੇ ਔਰ ਸੌ ਪਰਸੈਂਟ ਜਿਹੜੀਆਂ ਸ਼ਰਤ ਜਿਹੜੀ ਤੁਹਾਡੇ ਕੰਮ ਨੇ, ਡਿਮਾਂਡਾਂ ਨੇ, ਅਸੀਂ ਪੂਰੀਆਂ ਕਰਾਂਗੇ।
ਐਮਐਲਏ ਸਾਹਿਬ, ਸ਼ਹਿਰ ਦੇ ਹੋਰ ਪਾਰਕ ਵੀ ਨੇ, ਸ਼ਹਿਰ ਦੇ ਹੋਰ ਪਾਰਕ ਨੇ ਜਿਨ੍ਹਾਂ ਦੀ ਬੜੀ ਮਾੜੀ ਹਾਲਤ ਹੈ, ਉਹਨਾਂ ਬਾਰੇ ਕੋਈ?
ਦੇਖੋ, ਅੱਜ ਅਸੀਂ ਇਸ ਪਾਰਕ ਦੀ ਸ਼ੁਰੂਆਤ ਕਰਾ ਕੇ ਜਾ ਰਹੇ ਹਾਂ। ਮੈਂ ਤੁਹਾਨੂੰ ਦੱਸ ਰਿਹਾ, ਚਾਹੇ ਇਹ ਪਾਰਕ ਹੈ, ਚਾਹੇ ਮੈਨੂੰ ਗਾਂਧੀ ਮੁਹੱਲੇ ਦੇ ਵਿੱਚ ਇੱਕ ਪਾਰਕ ਦੀ ਡਿਮਾਂਡ ਦਿੱਤੀ, ਉਹ ਵੀ ਪਾਰਕ ਵਧੀਆ ਬਣਾਵਾਂਗੇ, ਚਾਹੇ ਹੋਰ ਕਿਸੇ ਵੀ ਕੰਮ, ਜੋ ਵੀ ਲੋਕਾਂ ਨੇ ਕੰਮ ਕਹੇ ਹੋਏ ਨੇ, ਜੋ ਵੀ ਕੰਮ ਕਹੇ ਨੇ, ਉਹ ਸਾਰੇ ਅਗਲੇ ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਅਸੀਂ ਸ਼ੁਰੂ ਕਰਾ ਕੇ ਜਿਹੜੇ ਕੰਮ ਪੂਰੇ ਕਰਾਵਾਂਗੇ।
ਕਿੰਨੀ ਲਾਗਤ ਦੇ ਨਾਲ ਇਹ ਸ਼ੁਰੂਆਤ ਕਰਾਈ ਗਈ ਹੈ ਜੀ?
ਇੱਕ ਪਿਛਲੀ ਸਰਕਾਰ ਦਾ
ਕਿੰਨੀ ਲੱਖ ਦੀ?
ਦੇਖੋ, ਇਹਦੇ ਤੇ ਤਕਰੀਬਨ ਸੋਲਾਂ ਲੱਖ ਰੁਪਏ ਖਰਚ ਆਊਗਾ ਔਰ ਸੋਲਾਂ ਲੱਖ ਰੁਪਏ ਦੀ ਲਾਗਤ ਨਾਲ ਪਾਰਕ ਬਣ ਕੇ ਤਿਆਰ ਹੋਊ।
ਇੱਕ ਸਰ, ਪਿਛਲੀ ਸਰਕਾਰ ਵੇਲੇ ਕਮਿਊਨਿਟੀ ਹਾਲ ਬਣਾਏ ਗਏ ਸੀ ਛੋਟੇ ਛੋਟੇ, ਉਹ ਅਜੇ ਵਰਤੋਂ ਚ ਨਹੀਂ ਲਾਏ ਜਾ ਰਹੇ, ਤੁਹਾਡੇ ਧਿਆਨ 'ਚ ਹੀ ਹੋਏਗਾ।
ਦੇਖੋ, ਪਿਛਲੀ ਸਰਕਾਰ ਨੇ ਅਧੂਰੇ ਕੰਮ ਮੈਂ ਤਾਂ ਸਮਝਦਾ ਵਿੱਚੇ ਛੱਡਤੇ ਸਾਰੇ, ਔਰ ਉਹ ਜਿੰਨੇ ਵੀ ਅਧੂਰੇ ਵੀ ਕੋਈ ਕੰਮ ਪਏ ਨੇ, ਉਹ ਵੀ ਅਸੀਂ ਜਿਹੜੇ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਪੂਰਾ ਕਰਵਾ ਰਹੇ ਹਾਂ। ਕਈ ਕਮਿਊਨਿਟੀ ਹਾਲ ਜਿਹੜੇ ਨਵੇਂ ਬਣਨ ਵਾਲੇ ਨਵੇਂ ਬਣਾ ਰਹੇ ਹਾਂ ਔਰ ਕਈ ਕਮਿਊਨਿਟੀ ਹਾਲ ਦੀ ਰਿਪੇਅਰ ਹੋਣ ਵਾਲੀ ਰਿਪੇਅਰ ਕਰ ਰਹੇ ਹਾਂ। ਜੋ ਅਧੂਰੇ ਨੇ ਉਹਨਾਂ ਦਾ ਕੰਮ ਜਿਹੜਾ ਅਸੀਂ ਪੂਰਾ ਕਰਵਾ ਰਹੇ ਹਾਂ।
Thank you.
ਠੀਕ ਹੈ ਜੀ।